ਵੱਡਾ ਹਾਦਸਾ ਵਾਪਰਿਆ। ਸਕੂਟਰੀ ਦੇ ਉੱਤੇ ਸਵਾਰ ਹੋ ਕੇ ਮਾਵਾਂ ਧੀਆਂ ਜਾ ਰਹੀਆਂ ਸਨ ਸਕੂਲ ਛੱਡਣ ਦੇ ਲਈ ਆਪਣੀ ਧੀ ਨੂੰ, ਪਰ ਰਸਤੇ ਦੇ ਵਿੱਚ ਕਾਲ ਬਣ ਕੇ ਆਉਂਦਾ ਹੈ ਟਰੱਕ, ਜਿਸ ਦੇ ਵੱਲੋਂ ਐਕਟਿਵਾ ਦੇ ਉੱਤੇ ਜਾਂਦੀਆਂ ਮਾਂ ਧੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਮੰਦਭਾਗੀ ਖਬਰ ਹੈ ਕਿ ਇਸ ਹਾਦਸੇ ਦੇ ਵਿੱਚ 12 ਸਾਲ ਦੀ ਮਾਸੂਮ ਲੜਕੀ ਦੀ ਮੌਤ ਹੋ ਚੁੱਕੀ ਹੈ। ਘਰੋਂ ਤਾਂ ਤਿਆਰ ਹੋ ਕੇ ਸਕੂਲ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਏਗਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਉਸ ਮਾਸੂਮ ਧੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹਨੇ ਕਿ ਮੌਕੇ ਦੇ ਉੱਤੇ ਸਾਹ ਛੱਡ ਦਿੱਤੇ ਨੇ। 7ਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ, ਸਕੂਲ ਜਾਣ ਸਮੇਂ ਇਹ ਦਰਦਨਾਕ ਹਾਦਸਾ ਵਾਪਰਿਆ। ਐਕਟਿਵਾ ਦੇ ਉੱਤੇ ਆਪਣੀ ਮਾਂ ਦੇ ਨਾਲ ਸਵਾਰ ਹੋ ਕੇ ਜਾ ਰਹੀ ਸੀ, ਪਰ ਟਰੱਕ ਦੇ ਵੱਲੋਂ ਇਸ ਨੂੰ ਕੁਚਲ ਦਿੱਤਾ ਗਿਆ। ਇਸ ਜੋ ਸਰੀਏ ਦੇ ਨਾਲ ਭਰਿਆ ਹੋਇਆ ਟਰੱਕ ਸੀ, ਉਸਨੇ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ 12 ਸਾਲ ਦੀ ਮਾਸੂਮ ਧੀ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮਾਂ ਐਕਟਿਵਾ ਚਲਾ ਰਹੀ ਸੀ, ਜਿਸ ਕਰਕੇ ਉਸ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ ਤੇ ਉਹ ਸੜਕ ਦੇ ਦੂਜੇ ਪਾਸੇ ਜਾ ਕੇ ਡਿੱਗ ਜਾਂਦੀ ਹੈ। ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਪਰ ਘਰੋਂ ਤਾਂ ਧੀ ਨੂੰ ਤਿਆਰ ਕਰਕੇ ਸਕੂਲ ਲੈ ਕੇ ਜਾਣ ਦੇ ਲਈ ਮਾਂ ਐਕਟਿਵਾ ਚੱਕ ਕੇ ਤੁਰੀ ਸੀ, ਪਰ ਰਸਤੇ ਦੇ ਵਿੱਚ ਉਸੇ ਧੀ ਦੇ ਨਾਲ ਇਹ ਹਾਦਸਾ ਵਾਪਰ ਜਾਏਗਾ, ਇਸ ਦਾ ਪਰਿਵਾਰਿਕ ਮੈਂਬਰਾਂ ਨੇ ਕਦੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਕਿੰਨੀ ਜ਼ਿਆਦਾ ਇਹ ਮਾਸੂਮ ਧੀ ਹੈ, ਜਿਸ ਦੀ ਕਿ ਉਮਰ ਵੀ ਮਹਿਜ 12 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ 7ਵੀਂ ਜਮਾਤ ਦੀ ਵਿਦਿਆਰਥਣ, ਜਿਹੜੀ ਕਿ ਆਪਣੀ ਮਾਤਾ ਦੇ ਨਾਲ ਐਕਟਿਵਾ ਦੇ ਉੱਤੇ ਪਿੱਛੇ ਬੈਠੀ ਹੋਈ ਸੀ, ਅਚਾਨਕ ਹਾਦਸਾ ਵਾਪਰ ਜਾਂਦਾ ਹੈ। ਮੇਨ ਰੋਡ ਤੋਂ ਸਲਿੱਪ ਦੇ ਉੱਤੇ ਉਤਰਨ ਲੱਗਦੇ ਨੇ ਤਾਂ ਇਸ ਦਰਮਿਆਨ ਐਕਟਿਵਾ ਜਿਹੜੀ ਹੈ ਉਸ ਦੀ ਟੱਕਰ ਟਰੱਕ ਦੇ ਨਾਲ ਹੋ ਜਾਂਦੀ ਹੈ ਤੇ ਮਾਸੂਮ ਲੜਕੀ, ਜਿਸ ਦਾ ਨਾਮ ਅਨੰਨਿਆ ਦੱਸਿਆ ਜਾ ਰਿਹਾ ਹੈ, ਉਹ ਟਰੱਕ ਵਾਲੇ ਪਾਸੇ ਡਿੱਗ ਜਾਂਦੀ ਹੈ ਅਤੇ ਟਰੱਕ ਦਾ ਪਿਛਲਾ ਟਾਇਰ ਉਸ ਮਾਸੂਮ ਬੱਚੀ ਦੇ ਸਿਰ ਦੇ ਉੱਤੋਂ ਨਿਕਲ ਜਾਂਦਾ ਹੈ, ਜਿਸ ਕਰਕੇ ਅਨੰਨਿਆ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਉਸ ਦੀ ਮਾਂ ਸੜਕ ਦੇ ਦੂਜੇ ਪਾਸੇ ਡਿੱਗਦੀ ਹੈ, ਉਸ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਪਰ ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ। ਮਾਪਿਓ ਨੇ ਆਪਣੀ ਧੀ ਨੂੰ ਲੈ ਕੇ ਲੱਖਾਂ ਸੁਪਨੇ ਸਜੋਏ ਹੋਏ ਸਨ ਕਿ ਉਹਨਾਂ ਦੀ ਧੀ ਪੜ੍ਹੇਗੀ, ਲਿਖੇਗੀ, ਇੱਕ ਵਧੀਆ ਮੁਕਾਮ ਹਾਸਲ ਕਰੇਗੀ, ਪਰ ਉਹ ਸਾਰੇ ਸੁਪਨੇ ਖੇਰੂ ਖੇਰੂ ਹੋ ਗਏ, ਕਿਉਂਕਿ ਇਸ ਧੀ ਦੇ ਲਈ ਕਾਲ ਬਣ ਕੇ ਆਇਆ ਟਰੱਕ, ਜਦੋਂ ਉਹ ਆਪਣੀ ਮਾਂ ਦੇ ਨਾਲ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਜਾ ਰਹੀ ਸੀ। ਸਲਿੱਪ ਰੋਡ ਤੇ ਉਤਰਨ ਲੱਗੀ ਸੀ ਮੇਨ ਰੋਡ ਤੋਂ, ਅਚਾਨਕ ਐਕਟਿਵਾ ਦੀ ਲੋਹੇ ਦੇ ਸਰੀਆਂ ਦੇ ਨਾਲ ਭਰੇ ਹੋਏ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਟਰੱਕ ਹੈ, ਇਹ ਬੱਦੀ ਤੋਂ ਅੰਬਾਲਾ ਸਰੀਆ ਛੱਡਣ ਦੇ ਲਈ ਜਾ ਰਿਹਾ ਸੀ। ਮੋੜ ਹੋਣ ਕਰਕੇ ਉਸ ਨੂੰ ਐਕਟਿਵਾ ਦਿਖਾਈ ਨਹੀਂ ਦਿੱਤੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ, ਪਰ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਉਸ ਮਾਸੂਮ ਧੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ, ਉਸ ਦੀ ਮੌਤ ਹੋ ਗਈ ਹੈ। ਤਾਂ ਆਪਣੀ ਧੀ ਨੂੰ ਗੋਦੀ ਦੇ ਵਿੱਚ ਲੈ ਕੇ ਉਹ ਮਾਂ ਜਿਹੜੀ ਹੈ ਬਾਰ-ਬਾਰ ਆਪਣੀ ਧੀ ਨੂੰ ਉਠਾ ਰਹੀ ਸੀ ਕਿ ਮੇਰੀ ਧੀ ਉੱਠ ਜਾ, ਅਨੰਨਿਆ ਉੱਠ ਜਾ, ਪਰ ਉਦੋਂ ਤੱਕ ਉਹ ਧੀ ਜਿਹੜੀ ਹੈ ਸਦਾ ਦੀ ਨੀਂਦ ਸੋ ਚੁੱਕੀ ਸੀ। ਇੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਿਆ। ਮਾਂ ਦਾ ਇਸ ਵੇਲੇ ਰੋਣਾ ਦੇਖਿਆ ਨਹੀਂ ਜਾ ਰਿਹਾ, ਉਸ ਨੂੰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉਸ ਟਰੱਕ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਕਿ ਬੱਦੀ ਤੋਂ ਲੋਡ ਹੋ ਕੇ ਅੰਬਾਲਾ ਜਾ ਰਿਹਾ ਸੀ, ਪਰ ਅਚਾਨਕ ਇਹ ਹਾਦਸਾ ਵਾਪਰ ਜਾਂਦਾ ਹੈ। ਮੋੜ ਹੋਣ ਕਰਕੇ ਇਸ ਟਰੱਕ ਚਾਲਕ ਨੂੰ ਐਕਟਿਵਾ ਤੇ ਜਾਂਦੀਆਂ ਮਾਵਾਂ ਧੀਆਂ ਦਿਖਾਈ ਨਹੀਂ ਦਿੰਦੀਆਂ ਤੇ ਉਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਤੇ ਅਨੰਨਿਆ ਮਾਸੂਮ ਲੜਕੀ, ਬੜਾ ਹੀ ਭੋਲਾ ਭਾਲਾ ਚਿਹਰਾ ਹੈ ਇਸ ਲੜਕੀ ਦਾ, ਜਿਹੜੀ ਕਿ ਟਰੱਕ ਦੇ ਹੇਠਾਂ ਡਿੱਗਦੀ ਹੈ ਤੇ ਇਸ ਦਰਮਿਆਨ ਟਰੱਕ ਦਾ ਪਿਛਲਾ ਟਾਇਰ ਅਨੰਨਿਆ ਦੇ ਸਿਰ ਦੇ ਉੱਤੋਂ ਲੰਘ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਚੰਡੀਗੜ੍ਹ ਅੰਬਾਲਾ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਮਾਸੂਮ ਲੜਕੀ, ਜਿਸ ਦੀ ਕਿ ਉਮਰ 12 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਰੱਬ ਨੂੰ ਪਿਆਰੀ ਹੋ ਚੁੱਕੀ ਹੈ, ਕਿਉਂਕਿ ਕਾਲ ਬਣ ਕੇ ਆਇਆ ਟਰੱਕ, ਜਿਸ ਦੇ ਕਿ ਪਿਛਲੇ ਟਾਇਰ ਦੇ ਹੇਠਾਂ ਅਨੰਨਿਆ ਦਾ ਸਿਰ ਆ ਜਾਂਦਾ ਹੈ। ਸਾਰਾ ਸਿਰ ਜੋ ਹੈ ਇਸ ਟਰੱਕ ਦਾ ਪਿਛਲਾ ਟਾਇਰ ਉਸ ਦਾ ਖੋਲ ਕੇ ਰੱਖ ਦਿੰਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ।